ਹੈਲੋ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਫਿਰ ਤੋਂ ਇੱਕ ਵਾਰੀ ਮੇਰੇ YouTube channel ਤੇ ਨਾਲ Instagram page ਦੇ ਉੱਤੇ। ਜਿੱਦਾਂ ਤੁਸੀਂ ਬਹੁਤ ਸਾਰਾ ਪਿਆਰ ਦੇਣ ਡਏ ਜੇ ਸਾਡੀ ਇਸ ਸੋਹਣੀ ਜਿਹੀ ਕਲੈਕਸ਼ਨ ਨੂੰ, ਸਿੰਧੀ ਬੂਟੀ ਨੂੰ, ਜਿਹਦੇ ਵਿੱਚ ਕੈਮਰਿਕ ਕਾਟਨ ਦਾ ਆਉਂਦਾ ਜੇ ਸੂਟ, 3.5 ਮੀਟਰ ਪਲੱਸ ਦੀ ਆਉਂਦੀ ਜੇ ਕੱਟ ਇਹਦੀ, 3.25 ਮੀਟਰ ਤੋਂ ਪਲੱਸ ਕੱਟ ਨਿਕਲੂਗੀ, 3.5 ਮੀਟਰ ਦੀ ਕੱਟ ਹੁੰਦੀ ਆ। ਤੇ ਬਾਹਾਂ ਤੇ ਵਰਕ ਨਹੀਂ ਜੇ ਹੈਗਾ, ਦੁਪੱਟਿਆਂ ਤੋਂ ਬਿਨਾਂ ਜੇ। ਕਲਰ ਚੈੱਕ ਕਰ ਲਿਓ, ਸਕਰੀਨਸ਼ਾਟ ਲੈ ਲਿਓ ਤੇ ਜਲਦੀ ਜਲਦੀ ਬੁੱਕ ਕਰ ਲਿਓ। ਇਹ ਤੁਹਾਨੂੰ ਮਿਲਣਗੇ ਜੇ 545 ਰੁਪਈਆਂ ਦੇ ਵਿੱਚ, ਜਿਨ੍ਹਾਂ ਦੀ ਕੱਟ ਆਉਣੀ ਜੇ 3.5 ਮੀਟਰ ਦੇ ਕਰੀਬ, 3.25 ਮੀਟਰ ਪਲੱਸ ਦੀ। ਸ਼ਿਪਿੰਗ ਫ੍ਰੀ ਹੋਣ ਵਾਲੀ ਜੇ ਆਲ ਓਵਰ ਇੰਡੀਆ ਦੇ ਵਿੱਚ। ਕੋਈ ਵੀ ਸਿੰਗਲ ਸੂਟ ਤੁਸੀਂ ਬੁੱਕ ਕਰ ਸਕਦੇ ਜੇ। ਤੇ ਆਹ ਡਿਜ਼ਾਈਨ ਵਿੱਚ ਨਵੇਂ ਵੀ ਐਡ ਹੋ ਗਏ ਜੇ ਤੇ ਕੁਆਲਿਟੀ ਦਊਂਗਾ ਤੁਹਾਨੂੰ ਮੈਂ ਬਹੁਤ ਸੋਹਣੀ ਤੇ ਬਹੁਤ ਜ਼ਿਆਦਾ ਪਿਆਰੇ ਸੂਟ ਨੇ। ਸ਼ਿਪਿੰਗ ਹੈਗੀ ਜੇ ਇਹਨਾਂ ਦੇ ਉੱਤੇ ਫ੍ਰੀ, ਰੇਟ ਹੈਗਾ ਜੇ ਸਿਰਫ 545 ਰੁਪਈਏ। ਕਲਰ ਕੰਟਰਾਸਟ ਵੇਖ ਲਿਓ, ਚੈੱਕ ਕਰ ਲਿਓ ਤੇ ਜਲਦੀ ਜਲਦੀ ਸੂਟ ਜਿਹੜੇ ਆਰਡਰ ਕਰ ਲਿਓ। ਇਹ ਸਾਰਾ ਸਟਾਕ ਜਿਹੜਾ ਜੇ ਰੀਸਟਾਕ ਹੋ ਗਿਆ ਜੇ ਆਪਣੇ ਕੋਲ ਤੇ ਬਹੁਤ ਸਾਰੇ ਕਲਰ ਜਿਹੜੇ ਨਵੇਂ ਆ ਗਏ ਜੇ ਤੇ ਡਿਜ਼ਾਈਨ ਜਿਹੜੇ ਜੇ ਇਹਦੇ ਵਿੱਚ ਉਹ ਵੀ ਬਹੁਤ ਜ਼ਿਆਦਾ ਪਿਆਰੇ ਪਿਆਰੇ ਨਵੇਂ ਆ ਗਏ ਆ ਤੇ ਸ਼ਿਪਿੰਗ ਦਊਂ।